ਤਨਸੀਮ ਰੋਧ ਜੀ ਕਮੇਨ ਸਰਦਾਰ ਭਵਨ ਸਿੰਘ ਮਾਲਾ ਮੁੱਖ ਮੰਤਰੀ ਪੰਜਾਬ ਨੇ ਸ਼ੁਰੂ ਤੋਂ ਹੀ ਬੜੇ ਚੰਗੇ ਢੰਗ ਨਾਲ ਪੰਜਾਬ ਨੂੰ ਚਲੌਂਚ ਲੋਕਾਂ ਨੂੰ ਸਹੂਲਤਾ ਦੇਣ ਤੇ ਇਹ ਨਸ਼ੇ ਬੰਦ ਕਰਨ ਦੇ ਵਿੱਚ ਜਾਰੀ ਰੱਖੀ ਉਹਦੇ ਤਹਿਤ ਅੱਜ ਸਾਡੇ ਫਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਐਮਐਲਏ ਸਭਾ ਸਰਦਾਰ ਅੰਦੀਪ ਸਿੰਘ ਪੁੱਲ ਸਾਹਿਬ ਐਮਐਲਏ ਰਜਨੀਸ਼ ਤਈਆ ਜੀ ਐਮਐਲਏ ਭੋਜਾ ਸਿੰਘ ਸਰਾਰੀ ਜੀ ਸਾਡੇ ਡੀਰੀਅਲ ਕੇਦੂ ਸ਼ੰਕਰ ਅਧਿਕਾਰੀ ਆ ਜੀ ਪੀਸੀ ਸਾਹਿਬ ਮੈਂ ਮਨਦੀਪ ਸ਼ੇਖਾ ਜੀ ਪੀਐਜੀ ਸਾਹਿਬ ਐਸਐਸਪੀ ਸਾਹਿਬ ਸਾਰੇ ਸਿਵਲ ਦੇ ਅਧਿਕਾਰੀ ਸਾਰੇ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ ਉਹਨਾਂ ਨਾਲ ਮੀਟਿੰਗ ਕੀਤੀ ਤੇ ਜੇ ਕੋਈ ਮੁਸ਼ਕਲ ਹੈ ਜਾਂ ਕੋਈ ਪਰੇਸ਼ਾਨੀ ਆ ਉਹਦੇ ਬਾਰੇ ਵਿਚਾਰ ਤੇ ਸਾਰੇ ਅਫਸਰਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਆ ਜਿੰਨੇ ਵੀ ਇਹ ਸਮਗਲਰ ਨੇ ਇਹਨਾਂ ਦੀਆਂ ਪ੍ਰਾਪਰਟੀਆਂ ਪੁਲਿਸ ਡਿਪਾਰਟਮੈਂਟ ਨੇ ਕਿਹਾ ਵੀ ਜਿੱਥੇ-ਜਿੱਥੇ ਵੀ ਇਹਨਾਂ ਦੀਆਂ ਪ੍ਰਾਪਟੀਆਂ ਆ ਉਹਨਾਂ ਦੀ ਓਕ ਕਰਕੇ ਤੇ ਜਿਹੜੇ ਸਾਡੇ ਹੈਗੇ ਆ ਸਿਵਲ ਦੇ ਅਧਿਕਾਰੀ ਪਟਵਾਰੀ ਜਾਂ ਪੀਲੂ ਦਫਤਰ ਕਈ ਲੋਕਾਂ ਨੇ ਸਰਕਾਰੀ ਪੰਚਾਇਤ ਦੀਆਂ ਜ਼ਮੀਨਾਂ ਉੱਤਾਂ ਲਾਟਦੇ ਅਪਾਤੀ ਦੇ ਜ਼ਮੀਨਾਂ ਤੇ ਕਾਜੇ ਕਰਕੇ ਘਰ ਬਣਾਏ ਜਿਹਨੇ ਸਮਗਲਰ ਸਮਗਲਿੰਗ ਕਰਦੇ ਆ ਉਹਨਾਂ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੀ ਕਰਕੇ ਅਧਿਕਾਰੀਆਂ ਨੂੰ ਦਿੱਤੀ ਜਾਵੇ ਜਦੋਂ ਪੁਲਿਸ ਡਿਪਾਰਟਮੈਂਟ ਥੱਲੇ ਪਟਵਾਰੀਆਂ ਨੂੰ ਜਾਂ ਵੀਡੀਓ ਦਫ਼ਤਰ ਨੂੰ ਭੇਜਦਾ ਆ ਕਿ ਇਹਨਾਂ ਬੰਦਿਆਂ ਦੀ ਸਮਗਲਰਾਂ ਦੀ ਰਿਪੋਰਟ ਕੀਤੀ ਜਾਵੇ ਤੇ ਨਾਲ ਪਟਵਾਰੀਆਂ ਨੂੰ ਵੀਡੀਓ ਦਫ਼ਤਰਾਂ ਨੂੰ ਵੀ ਤੈਅਤ ਕਰਤੀ ਜਾਂ ਨਸੀਰ ਕਰਤੀ ਆ ਵੀ 24 ਘੰਟੇ ਦੇ ਵਿੱਚ ਵਿੱਚ ਤੁਸੀਂ ਉਸ ਬੰਦੇ ਦੀ ਪ੍ਰਾਪਰਟੀ ਦਾ ਸਾਰੇ ਦਾ ਸਾਰਾ ਰਿਕਾਰਡ ਪੁਲਿਸ ਡਿਪਾਰਟਮੈਂਟ ਨੂੰ ਦੇਣਾ ਤਾਂ ਜੋ ਉਹ ਪ੍ਰਾਪਰਟੀ ਜਿਹੜੀ ਅਟੈਚ ਕੀਤੀ ਜਾਵੇ ਤੇ ਜਿਹੜਾ ਕਾਨੂੰਨ ਆ ਉਹ ਬੜਾ ਵਧੀਆ ਬਣ ਚੁੱਕਾ ਆ ਜਿਹੜੀ ਪ੍ਰਾਪਰਟੀ ਨਾਲ ਅਟੈਚ ਹੋ ਗਈ ਤੇ 50 60 ਦਿਨਾਂ ਦੇ ਵਿੱਚ ਵਿੱਚ ਤੇ ਲਗਭਗ 2 ਮਹੀਨੇ ਦੇ ਵਿੱਚ ਵਿੱਚ ਉਹ ਕੇਸ ਦਾ ਜਿਹੜਾ ਨਫਤਾਰਾ ਹੋ ਕੇ ਜਦੋਂ ਜਿਹੜੇ ਬੰਦੇ ਇਹ ਜ਼ਹਿਰ ਵੇਚ ਕੇ ਜ਼ਇਦਾਤਾ ਬਣਾਉਂਦੇ ਪਏ ਆ ਉਹਨਾਂ ਨੂੰ ਪਤਾ ਉੱਕਿਆ ਜ਼ਇਦਾਤਾ ਸਾਰੀਆਂ ਫ੍ਰੀਜ਼ ਹੋ ਜਾਣੀਆਂ ਇਹ ਸਰਕਾਰ ਨੇ ਰਿਕਵਰ ਕਰ ਲੈਣੀਆਂ ਤੇ ਉਹ ਲੋਕ ਆਪੇ ਸੁਧਰਨਗੇ ਨਾਲ ਮੈਂ ਜਿਹੜੇ ਲੋਕ ਇਹਨਾਂ ਬੰਦਿਆਂ ਦੀ ਸਮਗਲਰਾਂ ਦੀਆਂ ਜ਼ਮਾਨਤਾਂ ਦਿੰਦੇ ਆ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ ਉਹਨਾਂ ਲੋਕਾਂ ਨੂੰ ਨਾਲ ਜਿਹੜੇ ਨੰਬਰਦਾਰ ਕਾਉਂਸਲਰ ਜਾਂ ਕੋਈ ਮੋਹਤਬਰ ਸਰਪੰਚ ਮੈਂਬਰ ਪੰਚਾਇਤ ਗਵਾਹੀਆਂ ਪਾਉਂਦੇ ਆ ਮੈਂ ਉਹਨਾਂ ਨੂੰ ਵੀ ਇਹ ਨਸੀਹਤ ਕਰਦਾ ਤਾਇਦ ਕਰਦਾ ਕਿ ਆਪ ਤੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾਉਣ ਕਿ ਜਿਹੜੇ ਬੰਦੇ ਸਮਗਲਰ ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ ਇਹਦੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ ਜਿਹੜੇ ਨੰਬਰਦਾਰ ਗਵਾਹੀ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਕਵਾਲੀ ਪਾਉਂਦਾ ਜਾਂ ਜਮਾਨਤ ਕਿਆ ਪਾਉਂਦਾ ਉਹਨਾਂ ਲੋਕਾਂ ਦਾ ਸਮਾਜਿਕ ਧਾਰਮਿਕ ਵਿਆਹ ਸ਼ਾਦੀ ਤੇ ਜਨਮ ਮਰਨ ਤੇ ਸਾਰੇ ਕੋਈ ਦਾ ਬਾਈਕਾਰ ਦੇਖੋ ਅਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗ੍ਰਾਉਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਹੈ ਜਦੋਂ ਇਹ ਤੇ ਲੋਕ ਹੁਣ ਤਿਆਰ ਹੋ ਗਿਆ ਕਿ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਲੋਕ ਇੱਕ ਮੁੱਠ ਹੋ ਗਿਆ ਬਾਕੀ ਕਈ ਲੋਕ ਇਹ ਸੋਚ ਲੈਂਦੇ ਆ ਵੀ ਸ਼ਾਇਦ ਇਹਨਾਂ ਦੀਆਂ ਵੋਟਾਂ ਇਹਨਾਂ ਵੋਟਾਂ ਨਾਲ ਹੀ ਜਿੱਤ ਜਾਣਗੇ ਦੇਖੋ ਪਿੰਡ ਦੇ ਵਿੱਚ ਆਬਾਦੀ ਹੁੰਦੀ ਆ 2000 5000 7000 10000 ਦੀ ਆਬਾਦੀ ਹੁੰਦੀ ਆ ਤੇ ਵਿੱਚ ਜਿਹੜੇ ਸਮਗਲਿੰਗ ਕਰਨ ਵਾਲੇ ਯਹਰ ਦਾ ਕਾਰੋਬਾਰ ਕਰਨ ਵਾਲੇ ਆ ਉਹ ਹੁੰਦੇ ਆ ਦੋ ਘਰ ਜਾਂ ਪੰਜ ਘਰ ਜਾਂ ਸੱਤ ਘਰ ਵੱਤ ਵੱਤ ਉਹਨਾਂ ਦੀਆਂ ਵੋਟਾਂ ਨਾਲ ਨਾ ਤੇ ਅੱਜ ਤੱਕ ਕੋਈ ਜਿੱਤ ਸਕਿਆ ਤੇ ਨਾ ਕੋਈ ਜਿੱਤ ਸਕਦਾ ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅੰਸਰ ਨੇ ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਲਾਛਾਂ ਤੋਂ ਨੋਟ ਚੋੱਕ ਕੇ ਆਪਦੇ ਘਰ ਬਣਾਉਂਦੇ ਆ ਉਹ ਘਰ ਜਿਹੜੇ ਆ ਉਹ ਵੀ ਜਿਆਦਾ ਸਮਾਂ ਨਹੀਂ ਰਹਿਣੇ ਆ ਆਪਾਂ ਵੇ ਨਹੀਂ ਆ ਜਦੋਂ ਕੋਈ ਡਾਕੂ ਜਾਂ ਕੋਈ ਲਟੇਰਾ ਕਿਸੇ ਨੂੰ ਲੁੱਟਦਾ ਡਾਕੂ ਲਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ ਜਿਹਨੂੰ ਲੁੱਟਦਾ ਉਹਦੇ ਘਰ ਫੇਰ ਵੀ ਦੀਵਾ ਜਗਦਾ ਰਹਿ ਜਾਂਦਾ ਜਿਹੜੇ ਲੋਕ ਇਹ ਕੰਮ ਕਰਦੇ ਆ ਸਮਗਲਰ ਆ ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ ਐਫ ਆਈ ਆਰ ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ ਜਿਹੜੇ ਸਮਾਜ ਵਿਰੋਧੀ ਲੋਕ ਨਹੀਂ ਨੰਬਰਦਾਰ ਸਾਡੇ ਜਿਹੜੇ ਸਰਪੰਚ ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤੀਏ ਪਾਉਂਦੇ ਮੈਂ ਉਹਨਾਂ ਨੂੰ ਫੇਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ ਉਹਨਾਂ ਦੀ ਕਿਸੇ ਨਾਲ ਸਾਝ ਨਹੀਂ ਉਹਨਾਂ ਦੀਆਂ ਜ਼ਮਾਨਤਾਂ ਨਾਲ